Mansa ਵਿਖੇ ਹੋ ਰਹੀ ਬਾਰਿਸ਼ ਦੇ ਦੌਰਾਨ Mansa ਦੇ ਲੋਕ ਧਰਨਾ ਦੇਣ ਲਈ ਮਜਬੂਰ ਹਨ, ਕਿਉਂਕਿ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਲੋਕ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਹਨ। ਧਰਨਾਕਾਰੀਆਂ ਦਾ ਕਹਿਣਾ ਹੈ ਕਿ ਨਾ ਤਾਂ ਉਹਨਾਂ ਦੇ ਬੱਚੇ school ਜਾ ਰਹੇ ਹਨ ਤੇ ਨਾ ਹੀ ਉਹ ਆਪਣੇ ਘਰਾਂ ਵਿੱਚੋਂ ਬਾਹਰ ਨਿਕਲ ਪਾ ਰਹੇ ਹਨ। ਇਸ ਮੌਕੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਕੋਈ ਵੀ ਅਧਿਕਾਰੀ ਇੱਧਰ ਨਹੀਂ ਆਇਆ।
ਫੁੱਲ ਭਰਿਆ ਜੀ ਪਾਣੀ, ਚਾਰ ਚੁਫੇਰੇ ਪਾਣੀ ਦੀ ਮਾਰ ਹੈ, ਬੱਚੇ school ਨਹੀਂ ਜਾ ਰਹੇ। ਜਿਹੜਾ ਭਾਈ ਇੱਧਰ ਰਵਿਦਾਸ ਮੰਦਿਰ ਕੰਨੇ, ਉਹਦੇ ਕੰਨੀ ਤਾਂ ਛੇ ਮਹੀਨੇ ਹੀ ਹੋ ਗਏ, ਉਹ ਪਾਣੀ ਤਾਂ ਬਿਲਕੁਲ ਹੀ ਨਹੀਂ ਨਿਕਲ ਰਿਹਾ। ਚਲੋ ਮੀਂਹ ਦੀ ਤਾਂ ਆਪਾਂ ਮਜਬੂਰੀ ਮੰਨਦੇ ਆ, ਪਰ ਜਿਹੜਾ ਗੰਦੇ ਨਾਲਿਆਂ ਦਾ ਪਾਣੀ ਹੈ ਜੀ, ਇਹਦੀ ਕੀ ਮਜਬੂਰੀ ਹੈ? ਇਹ ਤਾਂ ਕਢਾ ਸਕਦੇ ਆ ਨਾ ਜੀ। ਸਾਡੇ ਬੱਚੇ school ਦੇ ਵਿੱਚ ਜਾਣ, ਸਾਨੂੰ ਵੀ ਹੋਵੇ ਸਾਡੇ ਬੱਚੇ, ਅਸੀਂ ਕੰਮਾਂ ਤੋਂ ਵੀ ਘਰੇ, ਸਾਡੇ ਬੰਦੇ ਵੀ ਘਰੇ, ਅਸੀਂ ਵੀ ਘਰੇ, ਅਸੀਂ ਬੜੇ ਪਰੇਸ਼ਾਨ ਪਏ ਹਾਂ। ਪਾਣੀ ਇੰਨਾ ਗੰਦਾ ਆ ਰਿਹਾ ਬਹੁਤ ਜ਼ਿਆਦਾ, ਕੁਛ ਮੀਂਹ ਦੀ ਮਾਰ, ਕੁਛ ਗੰਦੇ ਨਾਲਿਆਂ ਦੀ, ਕੁਛ ਵਾਟਰ ਵਰਕਸ ਦੇ ਪਾਣੀ ਦੀ।
school ਦੇ ਦੋਨੋਂ ਗੇਟ ਬੰਦ ਨੇ ਪਾਣੀ
ਦੋਨੋਂ ਬੰਦ ਹੈ ਜੀ, ਦੋਨੋਂ ਬੰਦ ਹੈ ਜੀ।
ਤੇ ਕਿਉਂ, ਮਤਲਬ ਤੁਸੀਂ ਕਿਹਾ ਕਿਸੇ ਨੂੰ ਵੀ school ਦੇ ਅੱਗੋਂ ਪਾਣੀ ਕਢਾਓ?
ਨਹੀਂ ਜੀ, ਦੇਖੋ school ਤਾਂ ਆਪਦੀ ਜਾਨ ਚੋਂ ਖੋਲਦੇ ਨੇ, ਮਗਰ ਅਸੀਂ ਬੱਚੇ ਕਿੱਧਰ ਦੀ ਛੱਡ ਕੇ ਆਈਏ? ਠੀਕ ਹੈ ਨਾ? school ਦਾ ਦੇਖੋ ਖੁੱਲ੍ਹਾ ਮੈਨੂੰ ਲੱਗਦਾ ਗੇਟ ਉਹਨਾਂ ਦਾ ਸ਼ਾਇਦ, ਮਗਰ ਸਾਡੇ ਬੱਚੇ ਜਾਣ ਕਿੱਧਰ ਦੀ? ਐਡੇ ਐਡੇ ਦੇ ਵਿੱਚ ਜਾਨਵਰ ਨੇ ਉਹਨਾਂ ਦੇ ਪਾਣੀਆਂ ਦੇ। ਸਾਨੂੰ ਵੀ ਡਰ ਹੈ ਵੀ ਸਾ- ਸਾਡੇ ਬੱਚੇ, ਇੱਕ ਇੱਕ ਬੱਚੇ ਦੋ ਦੋ, ਕਿਹੜਾ ਕੋਈ ਉਹ ਹੈ ਜੀ। ਸਾਨੂੰ ਵੀ ਜਾਨੋਂ ਪਿਆਰੇ ਆ ਸਾਡੇ ਬੱਚੇ। ਜਦੋਂ ਇਹਨਾਂ ਨੂੰ ਆਪਦੀ ਕੋਠੀਆਂ 'ਚ ਆਪਦੀ ਜ਼ਿੰਦਗੀ ਪਿਆਰੀ ਹੈ ਤਾਂ ਸਾਨੂੰ ਵੀ।
ਕੱਲ ਇੱਕ ਮਰੀਜ਼ ਕੈਂਸਰ ਦਾ ਪੀੜਤ ਹੈ, ਕਿਸੇ ਚੈਨਲ ਤੇ ਲਾਈਵ ਕਿਸੇ ਨੇ ਕੀਤਾ ਹੋਇਆ ਸੀ, ਉਹਨੇ ਆਪ ਦੀ ਅੱਖਾਂ ਦੇ ਹੰਝੂ ਏਡੇ ਏਡੇ ਨਿਕਲ ਕੇ ਦੱਸਦੇ ਸੀ ਬਾਰੇ ਖੜੀ ਵੀ ਮੈਂ ਕੀਮੋ ਕਰਾਉਣ ਜਾਣਾ ਸੀ, ਅਸੀਂ ਉਹਦੀ ਮਾਂ ਦਾ ਕੋਈ ਗੱਡੀ ਵਾਲਾ ਆਉਣ ਨੂੰ ਤਿਆਰ ਨਹੀਂ। ਕੱਲ ਨੂੰ ਉਹ ਮਰ ਜਾਂਦੀ ਹੈ, ਕਰ ਜਾਂਦੀ ਹੈ, ਉਹਦਾ ਜ਼ਿੰਮੇਵਾਰ ਕੌਣ ਹੈ? ਠੀਕ ਹੈ। ਉਸ ਤੋਂ ਬਾਅਦ ਇੱਕ ਜੰਡਾਣਾ school ਹੈ ਸਾਡੇ ਇੱਥੇ, ਉੱਥੋਂ ਦੀਆਂ ਟੀਚਰਾਂ ਅੱਜ ਕੱਲ ਜਦੋਂ ਛੁੱਟੀ ਹੋਈ ਹੈ, ਛੁੱਟੀ ਤੋਂ ਬਾਅਦ ਆਪਦੀਆਂ ਸਕੂਟਰੀਆਂ ਟਰਾਲੀਆਂ ਦੇ ਵਿੱਚ, ਟਰਾਲੀ ਦੇ ਵਿੱਚ ਰੱਖ ਕੇ ਲੈ ਕੇ ਗਈਆਂ। ਆਹ ਹਸ਼ਰ ਹੈ, ਤੁਸੀਂ ਉਹ ਦੇਖੋ ਬੱਚੇ ਕਿਵੇਂ ਆਉਣਗੇ। ਸਾਨੂੰ ਮੇਨ ਬਿਮਾਰੀਆਂ ਨੂੰ ਦਾਵਤ ਦਿੱਤੀ ਜਾ ਰਹੀ ਹੈ। ਅੱਠ ਦਿਨ ਪੁਰਾਣਾ ਪਾਣੀ ਹੈ, ਪੜ੍ਹਾਈ ਦੇ ਨਾਲ ਬੱਚੇ ਪ੍ਰਭਾਵਿਤ ਹੋ ਰਹੇ। ਪਹਿਲੀ ਗੱਲ
ਬੱਚੇ ਬੱਚੇ ਆਉਂਦੇ ਨਹੀਂ, ਟੀਚਰ ਜ਼ਰੂਰ ਆਉਂਦੇ ਨੇ।
ਟੀਚਰ ਆਉਂਦੇ ਐ ਪਰ ਬੱਚੇ ਨਹੀਂ ਆਉਂਦੇ। ਬੱਚੇ ਆਣਗੇ ਕਿੱਥੋਂ ਜੀ? ਬੱਚੇ ਤਾਂ ਡੁੱਬ ਜਾਂਦੇ, ਗਿੱਟੇ ਗਿੱਟੇ ਦੇ ਬੰਦੇ ਦੇ ਪਾਣੀ ਹੈ ਜੀ, ਗੋਡੇ ਗੋਡੇ। ਤੇ ਬੱਚੇ ਉਹ ਕੋਈ ਬੱਚਾ ਅਸੀਂ ਸਾਡੇ ਕੋਲ ਰਿਸ਼ਤੇਦਾਰ ਭੈਣ ਭਰਾ ਨਹੀਂ ਆਉਂਦਾ, ਜੇ ਕੋਈ ਚੀਜ਼ ਖਰਾਬ ਹੋ ਜੇ ਕੋਈ ਮਿਸਤਰੀ ਨਹੀਂ ਆਉਂਦਾ ਸਾਡੇ ਕੰਨੀ। ਤਾਂ ਤੁਸੀਂ ਐ ਸਮਝ ਲਓ ਵੀ ਇੱਕ ਅਲੱਗ ਹੀ ਸਾਨੂੰ ਅਹ, ਰੱਖਤਾ ਸ਼ਹਿਰ ਤੋਂ ਵੀ ਇਹ ਇਹਨਾਂ ਨੂੰ ਕੋਈ ਸਹੂਲਤ ਨਹੀਂ, ਕੋਈ ਹੋਰ ਨਹੀਂ। ਸਾਡੀ ਤਰਾਸਦੀ ਇਹ ਹੈ ਵੀ ਸਾਡੇ ਮੁਹੱਲੇ ਦੇ ਪੰਜਾਹ ਪਰਸੈਂਟ ਵਾਲਮੀਕੀ ਪਰਿਵਾਰ ਐਸੇ ਨੇ ਜੋ ਸਾਰੇ ਸ਼ਹਿਰ ਦੇ Mansa ਦੀ ਸਫਾਈ ਕਰਦੇ ਨੇ, ਪਰ ਸਾਡੀ ਅੱਜ ਤੱਕ ਲੋੜ ਹੈ, ਸਾਡਾ ਅਸੀਂ ਡੁੱਬੇ ਪਏ ਹਾਂ, ਸਾਡੀ ਸਾਰ ਲੈਣ ਵਾਲਾ ਅੱਜ ਕੋਈ ਨਹੀਂ।
ਸਮੱਸਿਆ ਜਿਹੜੀ ਹੈ ਉਹ ਬੰਦੇ ਅੱਜ ਮਰਦੇ ਨੇ, ਲੋਕ ਅੱਜ ਪਰੇਸ਼ਾਨ ਨੇ Mansa ਦੇ ਵੀ ਜਦ ਵੀ ਇਹ ਮੀਂਹ ਆਉਂਦਾ ਹੈ ਉਦੋਂ ਵੀ ਇਹ ਪ੍ਰੋਬਲਮ ਇਹ ਹੁੰਦੀ ਹੈ। ਮੀਂਹ ਤੋਂ ਇਲਾਵਾ ਜਿਹੜਾ ਆਮ ਪਾਣੀ ਉਹਦੇ ਨਾਲ ਵੀ ਟੋਭਾ ਓਵਰਫਲੋ ਹੁੰਦਾ ਹੈ। ਵੀ ਇਸ ਲਈ ਚਾਹੀਦਾ ਪ੍ਰਸ਼ਾਸਨ ਨੂੰ ਵੀ ਇਹਦੇ ਬਰਸਾਤਾਂ ਤੋਂ ਪਹਿਲਾਂ ਕੋਈ ਨਾਲਿਆਂ ਦੀ ਸਫਾਈ, ਕੋਈ ਟੋਭਾ ਟੋਭੇ ਦੀ ਸਫਾਈ, ਕੋਈ ਐਸਾ ਟੈਂਪਰੇਰੀ ਹੱਲ ਇਹਨਾਂ ਕਰਨਾ ਚਾਹੀਦਾ ਸੀ ਤਾਂ ਜੋ ਸਮੱਸਿਆ ਨਾ ਪੈਦਾ ਹੁੰਦੀ। ਇਹ ਉਹ ਨਾ ਹੋਣ ਕਰਕੇ ਇਹ ਸਮੱਸਿਆ ਪੈਦਾ ਹੋਈ ਹੈ। ਅਸੀਂ ਤਾਂ ਅਸੀਂ ਇਸ ਧਰਨੇ ਦੇ ਨਾਲ ਹਾਂ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਸ ਸੰਬੰਧ 'ਚ ਕੋਈ ਐਸਾ ਠੋਸ ਕੋਈ ਹੱਲ ਕਰਿਆ ਜਾਵੇ ਜਿਹੜਾ ਕਿ ਇਹ ਟੈਂਪਰੇਰੀ ਤੌਰ ਤੇ ਇਹ ਵਿਚਾਰੇ ਪ੍ਰੋਬਲਮ 'ਚ ਨਾ ਆਉਣ, ਕਿਉਂਕਿ ਲੋਕਾਂ ਦਾ ਬੁਰਾ ਹਾਲ ਹੈ। ਲੋਕਾਂ ਦੇ ਇਹ ਹਾਲੇ ਤਾਂ ਬਿਮਾਰੀਆਂ ਫੈਲਣਗੀਆਂ, ਉਹ ਬਿਮਾਰੀਆਂ ਦਾ ਕੀ ਹੱਲ ਹੋਊਗਾ? ਕਿਤੇ ਤਾਂ ਆਪਾਂ ਕਹਿੰਦੇ ਪਾਣੀ ਖੜਨਾ ਨਹੀਂ ਚਾਹੀਦਾ, ਆਪਾਂ ਜੁਰਮਾਨੇ ਕਰਦੇ ਹਾਂ, ਤੇ ਕਿਤੇ ਹੁਣ ਆਹ ਪਾਣੀ ਘਰਾਂ 'ਚ ਵੜਿਆ ਪਿਆ ਹੈ, ਇਹਦਾ ਕੀ ਫਿਰ ਉਹ ਮਤਲਬ ਇਹਦਾ? ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਉਹਦਾ ਜ਼ਿੰਮੇਵਾਰੀ ਬਣਦੀ ਹੈ ਸਰਕਾਰ ਦੀ ਵੀ ਲੋਕਾਂ ਨੂੰ ਚੰਗੀ ਸਿਹਤ, ਚੰਗਾ ਵਾਤਾਵਰਨ ਪ੍ਰੋਵਾਈਡ ਕੀਤਾ ਜਾਵੇ, ਨਿਕਾਸ ਕੀਤਾ ਜਾਵੇ ਪ੍ਰੋਪਰ। ਇਸ ਲਈ ਮੇਰੀ ਪੁਰਜ਼ੋਰ ਬੇਨਤੀ ਹੈ ਸਰਕਾਰ ਨੂੰ ਵੀ ਇਹਦੇ ਉਚੇਚੇ ਤੌਰ ਤੇ ਧਿਆਨ ਕਰਕੇ ਇਹ ਸਮੱਸਿਆ ਦਾ ਹੱਲ ਕੀਤਾ ਜਾਵੇ।
ਇੱਕ ਬਹੁਤ ਭਿਆਨਕ ਸਮੱਸਿਆ ਹੈਗੀ, ਬਹੁਤ ਸਮੇਂ ਤੋਂ ਚੱਲ ਰਹੀ ਆ ਸਮੱਸਿਆ। ਸਾਨੂੰ ਆਏ ਸਾਲ ਬਰਸਾਤਾਂ ਦੇ ਦਿਨਾਂ ਵਿੱਚ ਇਸ ਤਰ੍ਹਾਂ ਸੰਘਰਸ਼ ਕਰਨਾ ਪੈਂਦਾ ਹੈਗਾ। ਆਏ ਸਾਲ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਦਾ ਕੋਈ ਪੱਕਾ ਹੱਲ ਹੋਵੇ, ਪਰ ਅੱਜ ਤੱਕ ਕੋਈ ਪੱਕਾ ਹੱਲ ਨਹੀਂ ਹੋਇਆ। ਹੁਣ ਲੋਕਾਂ ਦੇ ਘਰਾਂ ਦੇ ਵਿੱਚ ਸੀਵਰੇਜ ਦਾ ਗੰਦਾ ਪਾਣੀ ਘਰਾਂ ਦੇ ਵਿੱਚ ਵੜ ਗਿਆ। ਘੱਟੋ ਘੱਟ ਦੋ ਮਹੀਨੇ ਹੋ ਗਏ ਪਾਣੀ ਖੜੇ ਨੂੰ ਕਈ ਘਰਾਂ 'ਚ, ਤਾਂ ਬਿਮਾਰੀ ਫੈਲਣ ਦਾ ਡਰ ਹੈਗਾ, ਕੋਈ ਭਿਆਨਕ ਬਿਮਾਰੀ ਫੈਲ ਸਕਦੀ ਹੈ।
ਇਹ ਸਰ ਤੁਹਾਨੂੰ ਜਿਵੇਂ ਤੁਸੀਂ ਲੋਕਲੀ ਹੋ, ਤੁਹਾਨੂੰ ਜ਼ਿਆਦਾ ਪਤਾ ਹੈਗਾ ਇੱਥੇ ਦੇ ਹਾਲਾਤਾਂ ਦਾ, ਤੇ ਕਿਉਂਕਿ ਇੱਥੇ ਸੀਵਰੇਜ ਦੀ ਜਿਹੜੀ ਐਸਟੀਪੀ ਤੋਂ ਨਿਕਾਸੀ ਹੈਗੀ ਹੈ ਪਾਣੀ ਦੀ, ਉਹਦਾ ਕੋਈ ਪਰਮਾਨੈਂਟ ਸੋਲੂਸ਼ਨ ਨਹੀਂ ਹੈਗਾ। ਉਹ ਐਗਰੀਕਲਚਰ ਲੈਂਡ ਨੂੰ ਹੀ ਜਾਂਦਾ ਹੈਗਾ ਪਾਣੀ। ਪਰ ਹੁਣ ਕਿਉਂਕਿ ਸਰਕਾਰ ਵੱਲੋਂ ਐਗਰੀਕਲਚਰ ਲੈਂਡ ਲਈ ਕਨਾਲ ਵਾਟਰ ਦੀ ਸਪਲਾਈ ਆਉਣ ਕਰਕੇ ਸਾਨੂੰ ਜਿਹੜੀ ਸੀਵਰੇਜ ਦੀ ਸਮੱਸਿਆ ਹੈਗੀ ਆ, ਆ ਰਹੀ ਹੈ ਨਿਕਾਸੀ ਦੀ। ਪਰ ਇਹਦੇ ਰਿਗਾਰਡਿੰਗ ਵੀ ਅ, ਪਿਛਲੇ ਮੰਤਰੀ ਮੰਤਰੀ ਸਾਹਿਬ ਨੇ ਵਿਜ਼ਿਟ ਕੀਤਾ ਸੀਗਾ, ਇੱਥੇ ਚੁਤਾਲੀ ਕਰੋੜ ਦੀ ਗ੍ਰਾਂਟ ਜਾਰੀ ਹੋਈ ਹੈ ਅ, Mansa ਨੂੰ, ਜਿਹੜੀ ਇੱਥੇ ਰਾਈਜ਼ਿੰਗ ਮੇਨ ਲਾਈਨ ਸੋਲਾਂ ਕਿਲੋਮੀਟਰ ਲੈ ਕੇ ਇੱਥੋਂ ਸਰਹੰਦ ਡਰੇਨ ਵਿੱਚ ਜਾਏਗਾ ਪਾਣੀ।
ਹੁਣ ਕਿੰਨੀਆਂ ਮੋਟਰਾਂ ਲੱਗੀਆਂ ਹੋਈਆਂ ਤੇ ਪਾਣੀ ਦੀ ਨਿਕਾਸੀ ਦਾ ਪਾਣੀ ਦੀ ਨਿਕਾਸੀ ਦਾ ਕਿੰਨਾ ਕੁ ਪ੍ਰਬੰਧ ਹੋ ਰਿਹਾ ਕੀ?
ਤੇ ਹੁਣ ਆਪਣੀਆਂ ਪੰਜ ਮੋਟਰਾਂ ਲੱਗੀਆਂ ਹੋਈਆਂ। ਨਹੀਂ, ਅ, ਆਪਣੀਆਂ ਮੋਟਰਾਂ ਰੈਗੂਲਰ ਚੌਵੀ ਘੰਟੇ ਚੱਲ ਰਹੀਆਂ ਜੀ, ਤੇ ਹੋਪਫੁਲੀ ਸਾਨੂੰ ਆਸ ਹੈ ਵੀ ਇੱਕ, ਅ, ਇੱਕ ਅੱਧੇ ਦਿਨ ਚ ਪਾਣੀ ਜਿਹੜਾ ਹੈਗਾ ਉਹ ਉਹ ਨਿਕਲ ਜਾਏਗਾ। ਇਹ ਨਾ ਛੱਪੜ ਦੇ ਐਡਜੋਇਨਿੰਗ ਹੈਗਾ ਵੀਰਨਗਰ, ਤਾਂ ਜਿਹੜਾ ਛੱਪੜ ਦਾ ਓਵਰਫਲੋ ਹੋ ਕੇ ਪਾਣੀ ਜਾਂ ਇਹ ਲੋ ਲਾਈਨ ਏਰੀਆ ਹੋਣੇ ਕਰਕੇ ਜਿਹੜਾ ਸੀਵਰੇਜ ਦਾ ਹੈਗਾ ਬੈਕ ਫਲੋ ਵੱਜਦਾ ਹੈਗਾ ਇੱਥੇ ਪਾਣੀ ਦਾ, ਤਾਂ ਉਸ ਕਰਕੇ ਉੱਥੇ ਪਾਣੀ ਦੀ ਜਿਹੜੀ ਨਿਕਾਸੀ ਹੈਗੀ ਹੈ ਸਭ ਤੋਂ ਬਾਅਦ ਵਿੱਚ ਹੁੰਦੀ ਆ। ਤੇ ਵੀਰਨਗਰ ਹਾਲਾਤ ਬਹੁਤ ਮਾੜੇ ਹੈਗੇ ਆ, ਤੇ ਜਦੋਂ ਇਹ ਰਾਈਜ਼ਿੰਗ ਮੇਨ ਦਾ ਕੰਮ ਕੰਪਲੀਟ ਹੋ ਜਾਂਦਾ ਵਿਦਇਨ ਸਿਕਸ ਟੂ ਟਵੈਲਵ ਮੰਥਸ, ਤਾਂ ਫਿਰ ਸ਼ਹਿ- ਜਿਹੜਾ Mansa ਸ਼ਹਿਰ ਆ ਉਹਦਾ ਜਿਹੜੀ ਸਮੱਸਿਆ ਹੈਗੀ ਆ ਉਹਦਾ ਪਰਮਾਨੈਂਟ ਸੋਲੂਸ਼ਨ ਹੋ ਜਾਏਗਾ।
ਸਰ, ਬਰਸਾਤੀ ਮੌਸਮ ਹੈ, ਬਰਸਾਤੀ ਮੌਸਮ ਤੋਂ ਪਹਿਲਾਂ ਕੋਈ ਸੀਵਰੇਜ ਦੀ ਪੱਕੀ ਸਫਾਈ ਨਹੀਂ ਕਰਵਾਈ ਗਈ?
ਸੀਵਰੇਜ ਦੀ ਸਫਾਈ ਕਰਵਾਈ ਗਈ ਹੈ, ਨਗਰ ਕੌਂਸਲ ਵੱਲੋਂ ਟੈਂਡਰ ਕਾਲ ਕੀਤੇ ਗਏ ਸੀ। ਸੁਪਰ ਸਕਸ਼ਨ ਰਾਹੀਂ ਜਿਹੜੀਆਂ ਮੇਨ ਲਾਈਨਾਂ ਦੀ ਸਫਾਈ ਜਿਹੜੀ ਆ ਉਹਦਾ ਕੰਮ ਚੱਲ ਰਿਹਾ ਹੈਗਾ, ਪਰ ਕਿਉਂਕਿ ਅੱਗੇ ਸੀਵਰੇਜ ਦੀ ਨਿਕਾਸੀ ਨਾ ਹੋਣ ਕਰਕੇ ਜਿਹੜੀ ਵਾਟਰ ਲੌਗਿੰਗ ਦੀ ਹੈਗੀ ਜਿਹੜੀ ਇਹ ਸਮੱਸਿਆ ਆ ਰਹੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।